Thank <laughs> you. ਥੱਲੋ ਗਰਨ ਲਾਉਣਾ ਠੀਕ ਹੈ ਥੱਲੋ ਗਰਨ ਹੁੰਦਾ ਹੈ ਉਹ ਖਾਤ ਜੋੜ ਕੇ ਕਰਾ ਲੈਂਦੇ ਆ ਕਿ ਕੀ ਕੀ ਲਾਲਾ ਲਾਲਾ ਸੈਟ ਤੇ ਆ ਜਸਨੂ ਨਜ਼ਰ ਮੈਂ ਬਣਾ ਲਾ ਨਾ ਜਿੱਤ ਨਹੀਂ ਬੋਦੇ ਨਾਦੀ ਲਾਦੀ आप पटाके चलाइए ना इधर आ जा पटाके चलाइए ना उधर आ आप पटाके चलाइए ना सामने उधर आ जा, जा। वाहिगुरु जी का खालसा वाहिगुरु जी की फतेह ਸਤਿਗੁਰ ਨਾਨਕ ਪ੍ਰਗਟਿਆ ਮੀਟੀ ਧੁੰਦ ਜਗ ਚਾਨਣ ਹੋਆ ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪੜੋਆ ਤਾਂ ਸ੍ਰੀ ਗੁਰੂ ਨਾਨਕ ਦੇ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਗੁਰਪੁਰਬ ਹੈ ਜਿੱਥੇ ਪਾਵਨ ਦਿਹਾੜਾ ਨਾਨਕ ਨਾਮ ਲੈਵਾ ਸੰਗਤਾਂ ਵੱਲੋਂ ਪੂਰੇ ਸੰਸਾਰ ਪਰ ਵਿੱਚ ਮਨਾਇਆ ਜਾ ਰਿਹਾ ਓਥੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਵੀ ਇਹ ਪਾਵਨ ਦਿਹਾੜਾ ਸਮੁੱਚੀਆਂ ਸੰਗਤਾਂ ਵੱਲੋਂ ਬੜੀ ਸਰਦਾ ਭਾਵਨਾ ਦਿਨ ਮਨਾਇਆ ਜਾ ਰਿਹਾ ਸੋ ਅੱਜ ਸੋਦਾ ਰਹਿ ਰਸ ਸਾਹਿਬ ਆਂਡੇ ਪਾਰ ਤੋਂ ਪ੍ਰੰਤ ਜਿਹੜਾ ਹੈ ਤਕਸਲ ਦੇ ਸਮਾਚੇ ਪ੍ਰਬੰਧ ਵੱਲੋਂ ਜਿਹੜਾ ਹੈ ਆਤਿਸ਼ਵਾਦੀ ਅਤੇ ਜਿਹੜਾ ਪਟਾਕੇ ਚਲਾ ਕੇ ਸਤਗੁਰਾਂ ਦੇ ਜਿਹੜਾ ਹੈ ਖੁਸ਼ੀ ਦਾ ਪ੍ਰਗਟਾਵਾ ਕੀਤਾ ਸਮਾਚੀਆਂ ਸੰਗਤਾਂ ਨੂੰ ਬੇਨਤੀ ਹੈ ਆਓ ਤਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਿੱਤੇ ਸਿਧਾਂਤਾਂ ਅਪਲੇਸਾਂ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰੀਏ ਸੁਮਾਨ ਜੋਗ ਸਿੰਘ ਸਾਹਿਬ ਆਬਾ ਟੇਕ ਸਿੰਘ ਜੀ ਜੱਦਦਾਰ ਤਕਸੀ ਦਮਦਵਾ ਸਾਹਿਬ ਮੈਨੇਜਰ ਸਰਦਾਰ ਨਰਿੰਦਰਜੀਤ ਸਿੰਘ ਜੀ ਪਹਾਣੀ ਘੜਾ ਤੇ ਸਮਾਚੇ ਪ੍ਰਬੰਧ ਵੱਲੋਂ ਸਮੁੱਚੇ ਸਟਾਫ ਨੂੰ ਸਮੁੱਚੀਆਂ ਸੰਗਤਾਂ ਨੂੰ ਬਹੁਤ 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 ਵਧਾਈਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ